ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਆ ਜੀ ਆਪਾਂ ਛੱਤ ਤੇ ਆਪਣਾ ਰੋਜ਼ ਵਾਲਾ ਕੰਮ ਕਰਨ, ਤੇ ਕੁਛ ਅੱਜ ਸਬਜ਼ੀਆਂ ਤੋੜਨੀਆਂ ਸੀ, ਤੀਜਾ ਦਿਨ ਹੋ ਗਿਆ ਸੀ ਅੱਜ, ਕਿਉਂਕਿ ਕੱਲ ਆਪਾਂ ਕੁਛ ਜਿਹੜੀ ਸਪਰੇਅ ਵਗੈਰਾ ਕੀਤੀ ਸੀ, ਫਿਰ ਉਹ ਨਾ ਆਰਗੈਨਿਕ ਦੀ ਵੀ ਸਮੈਲ ਜੀ ਆਉਂਦੀ ਰਹਿੰਦੀ ਹੈ ਸਬਜ਼ੀਆਂ 'ਚੋਂ, ਇਸ ਕਰਕੇ ਫਿਰ ਮੈਂ ਇੱਕ ਦਿਨ ਨਹੀਂ ਤੋੜਦੀ ਹੁੰਨੀ। ਤੇ ਅੱਜ ਤੀਜਾ ਦਿਨ ਹੋ ਗਿਆ ਵਾ, ਤੇ ਤੀਜੇ ਦਿਨ ਉੱਦਾਂ ਜਿਹੜਾ ਸਬਜ਼ੀ ਜ਼ਿਆਦਾ ਵੱਡੀ ਹੋ ਜਾਂਦੀ ਹੈ। ਤੁਹਾਨੂੰ ਮੈਂ ਭਿੰਡੀਆਂ ਦਿਖਾਉਂਦੀ ਆ ਵੀ ਲਗਭਗ ਗਿੱਠ ਗਿੱਠ ਦੀਆਂ ਭਿੰਡੀਆਂ ਹੋ ਗਈਆਂ, ਤੇ ਫਲੀਆਂ, ਕਰੇਲੇ ਸਭ ਕੁਝ ਹੀ ਵੱਡਾ ਹੋ ਗਿਆ ਅੱਜ। ਆ ਦੇਖੋ ਤੁਸੀਂ ਫਲੀਆਂ ਕਿੱਡੀਆਂ ਕਿੱਡੀਆਂ ਵੱਡੀਆਂ ਹੋ ਗਈਆਂ। ਇੱਕ ਦਿਨ ਹੀ ਨਹੀਂ ਤੋੜੀਆਂ, ਇਹ ਰੋਜ਼ ਹੀ ਤੋੜਨੀਆਂ ਪੈਂਦੀਆਂ ਫਲੀਆਂ ਤੇ ਭਿੰਡੀਆਂ। ਕਰੇਲੇ ਮੈਂ ਤੁਹਾਨੂੰ ਦਿਖਾਉਣੀ ਆ, ਉਹ ਵੀ ਵੱਡੇ ਹੋ ਚੁੱਕੇ ਆ, ਤੇ ਭਿੰਡੀਆਂ ਤੁਸੀਂ ਦੇਖਿਓ ਕਿੱਡੀਆਂ ਕਿੱਡੀਆਂ ਹੋ ਗਈਆਂ। ਭਿੰਡੀਆਂ ਤਾਂ ਜ਼ਿਆਦਾਤਰ ਜਿਹੜੀਆਂ ਇਹ ਹੁਣ ਵਿੱਚੋਂ ਮੈਨੂੰ ਲੱਗਦਾ ਧਰਨ ਯੋਗ ਹੀ ਨਹੀਂ ਰਹੀਆਂ, ਉਹਨਾਂ ਦੇ ਆਪਾਂ ਬੀਜ ਵਗੈਰਾ ਕੱਢ ਲਾਂਗੇ। ਜਿਹੜੀ ਥੋੜੀ ਭਿੰਡੀ ਵੱਡੀ ਹੋ ਜਾਂਦੀ ਨਾ, ਉਹਦੇ ਫਿਰ ਮੈਂ ਬੀਜ ਕੱਢ ਲੈਣੀ ਹੁੰਨੀ ਆ। ਬੀਜ ਕੱਢ ਕੇ ਉਹਦੀ ਸਬਜ਼ੀ ਬਣਾ ਲੈਣੀ। ਉਹ ਵੀ ਤੁਸੀਂ ਜੇ ਤੁਹਾਡੇ ਕੋਲ ਜ਼ਿਆਦੀਆਂ ਭਿੰਡੀਆਂ ਨਾ, ਤੇ ਤੁਸੀਂ ਕਦੀ ਟਰਾਈ ਕਰਕੇ ਦੇਖਿਓ। ਭਿੰਡੀਆਂ ਨੂੰ ਥੋੜ੍ਹੀਆਂ ਵੱਡੀਆਂ ਹੋਣ ਦਿਓ ਪਹਿਲਾਂ, ਜਦੋਂ ਉਹਨਾਂ ਦੇ ਵਿੱਚ ਬੀਜ ਬਣ ਜਾਣ, ਕੱਚੇ ਜਿਹੇ ਬੀਜ ਹੋਣ, ਮਤਲਬ ਪੱਕਣ ਨਾ ਬੀਜ, ਤੇ ਉਦੋਂ ਤੁਸੀਂ ਉਹਨਾਂ ਦਾ ਬੀਜ ਕੱਢ ਕੇ ਤੇ ਉਹਨਾਂ ਦੀ ਸਬਜ਼ੀ ਬਣਾਓ। ਪਰ ਉਹਦੇ ਵਾਸਤੇ ਆਪਾਂ ਨੂੰ ਭਿੰਡੀ ਜਿਹੜੀ ਕਾਫੀ ਚਾਹੀਦੀ ਹੁੰਦੀ, ਫਿਰ ਲਗਭਗ ਦੋ ਕਿੱਲੋ ਭਿੰਡੀ ਹੋਵੇ ਤੇ ਪਾਈਆ ਜਿਹੜੇ ਬੀਜ ਉਹ ਨਿਕਲ ਆਉਂਦੇ ਆ। ਆਪਣੇ ਕੋਲ ਜਦੋਂ ਜ਼ਿਆਦੀਆਂ ਭਿੰਡੀਆਂ ਹੁੰਦੀਆਂ ਸੀ, ਅਸੀਂ ਵੇਚਣ ਨੂੰ ਭਿੰਡੀਆਂ ਲਾਉਂਦੇ ਸੀ ਨਾ, ਤੇ ਉਦੋਂ ਫਿਰ ਨਾ ਵਿੱਚ ਭਿੰਡੀਆਂ ਵੱਡੀਆਂ ਆਮ ਹੀ ਹੋ ਜਾਂਦੀਆਂ। ਜੇ ਹੁਣ ਇੱਕ ਏਕੜ ਲਾਇਆ ਹੋ ਤਾਂ ਉਹਦੇ ਵਿੱਚ ਕਾਫੀ ਭਿੰਡੀਆਂ ਜਿਹੜੀਆਂ ਵੱਡੀਆਂ ਹੋ ਜਾਂਦੀਆਂ ਸੀ, ਤੇ ਉਹਨਾਂ ਦੀ ਫਿਰ ਬੀਜ ਕੱਢ ਕੇ ਅਸੀਂ ਸਬਜ਼ੀ ਬਣਾਈ ਦੀ ਸੀ। ਹੁਣ ਤਾਂ ਖੈਰ ਕਦੀ ਨਹੀਂ ਬਣਾਈ, ਕਿਉਂਕਿ ਹੁਣ ਇੰਨੀਆਂ ਭਿੰਡੀਆਂ ਨਹੀਂ ਹੁੰਦੀਆਂ। ਤੇ ਉਦੋਂ ਅਸੀਂ ਬੀਜ ਕੱਢ ਕੇ ਉਹਨਾਂ ਨੂੰ ਤੜਕਾ ਲਾਈਦਾ ਸੀ। ਸਭ ਤੋਂ ਸਵਾਦ ਟੇਸਟੀ ਜਿਹੜੀ ਮੈਨੂੰ ਸਬਜ਼ੀ ਲੱਗਦੀ ਆ, ਉਹ ਜਿਹੜੀ ਭਿੰਡੀਆਂ ਦੇ ਸੀਡ ਦੀ ਹੁੰਦੀ ਸੀ। ਤੇ ਹੁਣ ਤਾਂ ਆਪਾਂ ਥੋੜ੍ਹੀਆਂ ਛੱਤ ਛੁੱਤ ਤੇ ਲਾਉਂਦੇ ਆ ਖਾਣ ਪੀਣ ਜੋਗੀਆਂ, ਤੇ ਇਹਨਾਂ ਦੇ ਵਿੱਚ ਤਾਂ ਇੰਨੇ ਬੀਜ ਨਹੀਂ ਨਿਕਲਦੇ, ਪਰ ਭਿੰਡੀ ਬਹੁਤ ਲੱਥ ਆਉਂਦੀ ਆ। ਛੱਤ ਤੇ ਲਾਓ ਚਾਹੇ ਤੁਸੀਂ ਖੇਤ 'ਚ ਲਾਓ, ਭਿੰਡੀਆਂ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਮਤਲਬ ਸਬਜ਼ੀ ਓਨੀ ਲੱਥ ਆਉਂਦੀ ਆ। ਛੱਤ ਤੋਂ ਤਾਂ ਮੈਨੂੰ ਲੱਗਦਾ ਵੀ ਸਮਾਂ ਜ਼ਿਆਦਾ ਹੀ ਲੱਥਦੀ ਆ, ਕਿਉਂਕਿ ਮੇਰਾ ਸਬਜ਼ੀ ਜ਼ਮੀਨ ਤੇ ਲਗਾਉਣ ਦਾ ਵੀ ਕਾਫੀ ਤਜਰਬਾ ਆ ਤੇ ਛੱਤ ਤੇ ਲਗਾਉਣ ਦਾ ਵੀ, ਤੇ ਭਿੰਡੀਆਂ 'ਚ ਕੋਈ ਫਰਕ ਨਹੀਂ ਪੈਂਦਾ। ਆਹ ਦੇਖੋ ਤੁਸੀਂ ਕਿੰਨੀਆਂ ਇੱਕ ਇੱਕ ਬੂਟੇ ਨੂੰ ਦੋ ਦੋ, ਤਿੰਨ ਤਿੰਨ, ਚਾਰ ਚਾਰ ਭਿੰਡੀਆਂ ਵੀ ਲੱਗੀਆਂ ਹੋਈਆਂ। ਤਾਂ ਸਾਡੇ ਖਾਣ ਤੋਂ ਭਿੰਡੀਆਂ ਅੱਜ ਵੀ ਜਿਹੜੀਆਂ ਨਾ ਉਹ ਜ਼ਿਆਦੀਆਂ ਹੋ ਜਾਣੀਆਂ। ਹਜੇ ਮੈਂ ਪੰਜ ਛੇ ਬੂਟੇ ਤੋੜੇ ਆ ਤੇ ਤੁਸੀਂ ਦੇਖੋ ਕਿੰਨੀਆਂ ਭਿੰਡੀਆਂ ਹੋ ਗਈਆਂ, ਤੇ ਸਾਰੀਆਂ ਹੀ ਭਿੰਡੀਆਂ ਹਜੇ ਆਪਣੀਆਂ ਰਹਿੰਦੀਆਂ। ਜਿਹੜੀ ਇਸ ਤਰ੍ਹਾਂ ਭਿੰਡੀ ਟੁੱਟਦੀ ਨਹੀਂ ਨਾ ਆਹ ਵਾਲੀ, ਬਸ ਇਹਦੇ ਬੀਜ ਜਿਹੜੇ ਹੁੰਦੇ ਨਾ ਉਹ ਬਣ ਸਬਜ਼ੀ ਬਣਨ ਵਾਲੇ ਹੁੰਦੇ ਆ। ਇਹ ਚੋਂ ਜਿਹੜੇ ਬੀਜ ਨਿਕਲਣੇ ਆ, ਦੇਖੋ ਤੁਸੀਂ, ਇਦਾਂ ਦੇ ਬੀਜ ਹੋਣੇ ਚਾਹੀਦੇ ਸਬਜ਼ੀ ਬਣਾਉਣ ਨੂੰ। ਬਹੁਤ ਟੇਸਟੀ ਸਬਜ਼ੀ ਬਣਦੀ ਇਹਨਾਂ ਬੀਜਾਂ ਦੀ। ਜੇ ਕਦੀ ਤੁਸੀਂ ਨਹੀਂ ਟਰਾਈ ਕੀਤੀ ਨਾ, ਤੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਮੇਰੇ ਕੋਲ ਤਾਂ ਅੱਜ ਮੈਨੂੰ ਲੱਗਦਾ ਇੰਨੇ ਕੁ ਬੀਜ ਹੋ ਹੀ ਜਾਣੇ ਆ, ਕਿਉਂਕਿ ਕਾਫੀ ਭਿੰਡੀਆਂ ਜਿਹੜੀਆਂ ਵੱਡੀਆਂ ਹੋ ਗਈਆਂ। ਜੇ ਮੇਰੇ ਕੋਲ ਇੰਨੇ ਬੀਜ ਹੋ ਗਏ ਨਾ, ਮਤਲਬ ਕਿ ਸਬਜ਼ੀ ਬਣਾਉਣ ਜੋਗੇ, ਫਿਰ ਮੈਂ ਤੁਹਾਡੇ ਨਾਲ ਇਹਦੀ ਜਿਹੜੀ ਰੈਸਪੀ ਆ ਉਹ ਵੀ ਸ਼ੇਅਰ ਕਰੂੰਗੀ।
ਜੇ ਨਹੀਂ ਤਾਂ ਆਪਾਂ ਕਿਸੇ ਦਿਨ ਭਿੰਡੀਆਂ ਛੱਡ ਦੇਵਾਂਗੇ ਥੋੜ੍ਹੀਆਂ ਤੋੜਨ ਤੋਂ, ਤੇ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ ਇਹਦੀ ਰੈਸਪੀ ਦੀ, ਕਿਉਂਕਿ ਮੇਰੇ ਕੋਲ ਤਾਂ ਭਿੰਡੀਆਂ ਵੈਸੇ ਵੀ ਤੋੜਨ ਤੋਂ ਜ਼ਿਆਦੀਆਂ ਹੁੰਦੀਆਂ ਆ। ਆਪਾਂ ਥੋੜ੍ਹੀਆਂ ਜਿਹੀਆਂ ਛੱਡ ਲਾਂਗੇ ਬੀਜ ਪਕਾਉਣ ਲਈ। ਆਹ ਹੋਈ ਹਾਥੀ ਦਾਂਤ ਭਿੰਡੀ, ਇਹ ਹਜੇ ਨਹੀਂ ਲੱਗਣ ਲੱਗੀਆਂ ਇਹਨੂੰ, ਮਹੀਨੇ ਕੁ ਦੇ ਹੀ ਹੋਏ ਹਜੇ ਬੂਟੇ ਇਹ। ਹੁਣ ਥੋੜ੍ਹੀ ਭਿੰਡੀ ਨਾ ਘੱਟ ਜਾਣੀ ਆ, ਕਿਉਂਕਿ ਹੁਣ ਮੌਸਮ ਜਿਹੜਾ ਚੇਂਜ ਹੋ ਰਿਹਾ ਨਾ, ਭਿੰਡੀ ਨੂੰ ਚਾਹੀਦੀ ਹੁੰਦੀ ਬਹੁਤ ਜ਼ਿਆਦਾ ਗਰਮੀ। ਜਿੰਨੀ ਜ਼ਿਆਦਾ ਗਰਮੀ ਹੋਊਗੀ ਓਨੀ ਜ਼ਿਆਦਾ ਭਿੰਡੀ ਜਿਹੜੀ ਆ ਉਹ ਲੱਗਣੀ ਆ ਤਾਂ ਲੱਥਣੀ ਆ। ਜਿੱਦਾਂ ਜਿੱਦਾਂ ਮੌਸਮ ਥੋੜ੍ਹਾ ਠੰਡਾ ਹੋਈ ਗਿਆ ਤੇ ਭਿੰਡੀ ਨੇ ਲੱਗਣਾ ਜਿਹੜਾ ਉਹ ਘਟੀ ਜਾਣਾ, ਤੇ ਭਿੰਡੀ ਨੂੰ ਜਿਹੜੀ ਕੰਡ ਹੁੰਦੀ ਆ ਉਹ ਵਧਣ ਲੱਗ ਪੈਣੀ ਆ ਜਿੱਦਾਂ ਜਿੱਦਾਂ ਮੌਸਮ ਥੋੜ੍ਹਾ ਠੰਡਾ ਹੋਈ ਜਾਊਗਾ। ਤੁਸੀਂ ਦੇਖਿਆ ਹੋਣਾ ਵੀ ਜਦੋਂ ਵੀ ਆਪਾਂ ਭਿੰਡੀਆਂ ਤੋੜਦੇ ਹਾਂ ਤੇ ਹੱਥਾਂ ਤੇ ਕੰਡ ਜਿਹੀ ਲੜਦੀ ਆ। ਉਹ ਕੰਡ ਹੁਣ ਤਾਂ ਬੂਟਿਆਂ ਨੂੰ ਨਹੀਂ ਦਿਸ ਰਹੀ ਹੋਣੀ, ਥੱਲੇ ਜਿਹੜੇ ਮੈਂ ਉਧਰ ਥੱਲੇ ਵਾਲੀ ਛੱਤ ਤੇ ਲਾਏ ਹੋਏ ਉੱਥੇ ਸ਼ਾਇਦ ਹੋਵੇ। ਜੇ ਉਹਨਾਂ ਨੂੰ ਲੱਗੀ ਹੋਈ ਨਾ ਕੰਡ ਤੇ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ। ਇਸ ਤਰ੍ਹਾਂ ਪਹਿਲਾਂ ਪਹਿਲਾਂ ਸ਼ੁਰੂ ਦੇ ਵਿੱਚ ਬੂਟਿਆਂ ਨੂੰ ਕੰਡ ਜਿਹੜੀ ਆ ਨਾ ਉਹ ਦਿਸਦੀ ਵੀ ਹੁੰਦੀ ਆ ਲੱਗੀ ਹੋਈ, ਬਾਅਦ ਵਿੱਚ ਦਿਸਣੋਂ ਹਟ ਜਾਂਦੀ ਜਦੋਂ ਬੂਟੇ ਥੋੜ੍ਹੇ ਵੱਡੇ ਹੋ ਜਾਂਦੇ ਨਾ, ਫਿਰ ਹਟ ਜਾਂਦੀ ਦਿਸਣੋਂ। ਜੇ ਉੱਥੇ ਹੋਈ ਤਾਂ ਮੈਂ ਤੁਹਾਨੂੰ ਦਿਖਾਉਣੀ ਆ ਕਿ ਜਿਹੜੀ ਭਿੰਡੀਆਂ ਨੂੰ ਕੰਡ ਲੜਦੀ ਆ ਉਹ ਕਿਸ ਤਰ੍ਹਾਂ ਦੀ ਹੁੰਦੀ ਆ। ਗੋਲ ਗੋਲ ਬੂੰਦਾਂ ਜਿਹੀਆਂ ਹੁੰਦੀਆਂ ਪਾਣੀ ਦੀਆਂ, ਤੁਸੀਂ ਸ਼ਾਇਦ ਕਦੀ ਨੋਟ ਨਹੀਂ ਕੀਤਾ ਹੋਊਗਾ ਇਸ ਚੀਜ਼ ਨੂੰ। ਗੋਲ ਗੋਲ ਬੂੰਦਾਂ ਜਿਹੀਆਂ ਹੁੰਦੀਆਂ, ਬਿਲਕੁਲ ਟਰਾਂਸਪੇਰੈਂਟ ਵਾਈਟ ਕਲਰ ਦੀਆਂ, ਬਿਲਕੁਲ ਛੋਟੀ ਜਿਹੀ ਬੂੰਦ, ਜਿਸ ਤਰ੍ਹਾਂ ਮਤਲਬ ਦਿਖਾਈ ਵੀ ਨਹੀਂ ਦਿੰਦੀ, ਇੰਨੀ ਕੁ ਬੂੰਦ ਹੁੰਦੀ ਆ ਜਿਹੜੀ ਕੰਡ ਹੁੰਦੀ ਆ ਭਿੰਡੀ ਨੂੰ, ਜਿਹੜੀ ਆਪਣੇ ਆਪ ਬਾਅਦ 'ਚ ਖਾਰਸ਼ ਕਰਦੀ ਆ ਬਹੁਤ ਜ਼ਿਆਦਾ ਜਦੋਂ ਤੁਸੀਂ ਪਾਣੀ 'ਚ ਹੱਥ ਪਾਓਗੇ ਨਾ, ਫਿਰ ਉਹ ਉਹੀ ਵਾਲੀ ਕੰਡ ਹੁੰਦੀ ਆ। ਅੱਜ ਕਾਫੀ ਭਿੰਡੀਆਂ ਜਿਹੜੀਆਂ ਨਾ ਵੱਡੀਆਂ ਹੋ ਗਈਆਂ ਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਬੀਜ ਹੀ ਕੱਢਣੇ ਪੈਣੇ ਇਹਨਾਂ ਦੇ। ਹੁਣ ਆਪਾਂ ਤੁਹਾਨੂੰ ਪੜੋਲ ਦਿਖਾ ਦਿੰਨੇ ਆ ਜਿੰਨੇ ਕੁ ਲੱਗੇ ਹੋਏ ਆ। ਆਹ ਦੇਖ ਸਕਦੇ ਹੋ ਤੁਸੀਂ ਪੜੋਲ ਸਬਜ਼ੀ ਤੇ ਲੱਗੇ ਹੋਏ ਤਾਂ ਕਾਫੀ ਆ ਪੜੋਲ। ਆਹ ਦੇਖੋ ਤੁਸੀਂ ਕਿੱਡਾ ਆ, ਆਹ ਜਿਹੜਾ ਸੱਪ ਜਿਹਾ ਵਿੱਚ ਹੀ ਟੰਗਿਆ ਗਿਆ ਇੱਥੇ, ਆਹ ਦੇਖੋ ਤੁਸੀਂ। ਇਹ ਮੈਂ ਨਾ ਬੀਜ ਵਾਸਤੇ ਛੱਡਿਆ ਹੋਇਆ ਤੇ ਜਿਹੜੇ ਹੁਣ ਦੋ ਤਿੰਨ ਹੋਣਗੇ ਉਹਦੀ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ। ਆਹ ਦੇਖੋ ਤੁਸੀਂ, ਆਹ ਦੇਖੋ ਕਿੱਡਾ ਆ, ਹਨਾ। ਆਹ ਦੇਖੋ ਕਿਸ ਤਰ੍ਹਾਂ ਜਿੱਦਾਂ ਸੱਪ ਲਮਕ ਰਹੇ ਹੁੰਦੇ ਆ। ਆਹ ਦੋ ਤਿੰਨ ਦਿਨ ਤੱਕ ਹੋ ਜਾਣੇ ਆ, ਫਿਰ ਆਪਾਂ ਇਹਦੀ ਇਹਦੀ ਜਿਹੜੀ ਸਬਜ਼ੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਪੰਜਾਬੀ ਸਟਾਈਲ ਪੜੋਲ ਸਬਜ਼ੀ। ਇੱਕ ਦੋ ਦਿਨ ਤੱਕ ਤੁਹਾਡੇ ਕੋਲ ਵੀਡੀਓ ਆਊਗੀ। ਤੇ ਆਹ ਤੋੜ ਲੈਣਾ ਮੈਂ ਕਿਉਂਕਿ ਇਹ ਪੱਕ ਜਾਣਾ ਹੈ, ਉਹ ਦੂਜੇ ਆਪਾਂ ਕੱਲ੍ਹ ਤੋੜ ਕੇ ਫਿਰ ਤੁਹਾਡੇ ਨਾਲ ਰੈਸਪੀ ਜਿਹੜੀ ਉਹ ਸ਼ੇਅਰ ਕਰ ਦੇਵਾਂਗੇ। ਤੇ ਇਹ ਸੀ ਅੱਜ ਦੀ ਆਪਣੀ ਛੋਟੀ ਜੀ ਵੀਡੀਓ।
Harvesting ਦੀ ਆਪਾਂ ਅੱਜ ਸਵੇਰੇ ਹੀ ਵੀਡੀਓ ਪਾ ਦੇਣੀ ਆ ਤੇ ਸ਼ਾਮਾਂ ਨੂੰ ਆਪਾਂ ਤੁਹਾਡੇ ਨਾਲ ਇੱਕ ਆਰਗੈਨਿਕ ਫਰਟੀਲਾਈਜ਼ਰ ਜਿਹੜਾ ਉਹ ਸ਼ੇਅਰ ਕਰਨਾ ਆ। ਤੇ ਇੰਨੀ ਸਬਜ਼ੀ ਮੈਂ ਤੋੜ ਲਈ, ਲਗਭਗ ਢਾਈ ਤਿੰਨ ਕਿਲੋ ਦੇ ਕਰੀਬ ਕਰੀਬ ਹੋਣੀ ਆ। ਵਿੱਚ ਕੁਛ ਫਲੀਆਂ ਪੱਕ ਚੁੱਕੀਆਂ ਕਿਉਂਕਿ ਆਪਾਂ ਕੱਲ੍ਹ ਆਏ ਨਹੀਂ ਛੱਤ ਤੇ। ਤੇ ਇੱਕ ਮੈਂ ਤੁਹਾਨੂੰ ਕੱਦੂ ਦਿਖਾਉਣੀ ਹਰੇ ਰੰਗ ਦਾ, ਅਸੀਂ ਕੱਦੂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ, ਘੀਆ ਕਹਿ ਲਓ ਤੁਸੀਂ, ਲੌਕੀ। ਲੌਕੀ ਤਾਂ ਖੈਰ ਲੰਬਾ ਹੁੰਦਾ ਆ। ਇੱਧਰ ਦੇਖੋ ਲਮਕਦਾ ਪਿਆ ਸੀ, ਆਹ ਦੇਖੋ ਤੁਸੀਂ ਇੱਧਰ ਛੱਤ ਕੰਧ ਤੇ ਨਾ ਬਨੇਰੀ ਤੇ ਲਮਕ ਰਿਹਾ ਥੱਲੇ ਨੂੰ। ਤੇ ਇਹਦੀ ਵੀ ਆਪਾਂ ਸ਼ਾਮਾਂ ਨੂੰ ਤੜਾਈ ਕਰਾਂਗੇ। ਭਿੰਡੀਆਂ ਮੈਂ ਮੋਟੀਆਂ ਮੋਟੀਆਂ ਤੋੜ ਲਈਆਂ, ਬਾਕੀ ਮੈਂ ਛੱਡ ਦਿੱਤੀਆਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਧੁੱਪ ਬਹੁਤ ਆ। ਤੇ ਕਰੇਲੇ ਵੀ ਨਹੀਂ ਮੈਂ ਤੋੜੇ, ਸ਼ਾਮੀ ਆਪਾਂ ਇਹ ਤੋੜਾਂਗੇ, ਤੁਹਾਡੇ ਨਾਲ ਫਿਰ ਵੀਡੀਓ ਸ਼ੇਅਰ ਕਰਾਂਗੇ। ਆਹ ਦੇਖੋ ਤੁਸੀਂ ਕਿੰਨੇ ਕਰੇਲੇ ਲੱਗੇ ਹੋਏ ਆ, ਇੱਕੋ ਹੀ ਵੇਲ ਆ ਇਹ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗ ਰਹੀਆਂ ਹੋਣਗੀਆਂ। ਜੇਕਰ ਮੇਰੀ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।